Press Punjab twenty-four ਤੇ ਮੈਂ ਸ਼ਿੰਦਰਪਾਲ ਰਾਜਿਆਨਾ। ਅੱਜ ਸਾਡੇ ਨਾਲ ਪੰਥ ਪ੍ਰਚਾਰਕ ਭਾਈ ਹਰਜਿੰਦਰ ਸਿੰਘ ਜੀ ਮਾਝੀ ਸਾਡੇ ਨਾਲ ਨੇ। ਅੱਜ ਉਸ ਨਗਰ ਦੇ ਵਿੱਚ ਅਸੀਂ ਖਲੋਤੇ ਹਾਂ ਜਿਹੜੇ ਨਗਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਪਹਿਲਾਂ ਤੋਂ ਲੈ ਕੇ ਬੇਅਦਬੀ ਆਰੰਭ ਹੋਈ ਸੀ। ਅ, ਮਾਝੀ ਸਾਹਿਬ, ਸੁਖਬੀਰ ਸਿੰਘ ਬਾਦਲ ਦਾ ਥੋੜ੍ਹੇ ਦਿਨ ਪਹਿਲਾਂ ਬਿਆਨ ਆਇਆ ਹੈ ਕਿ ਅ, ਸੱਤਰ ਤੋਂ ਸੱਠ ਤੋਂ ਸੱਤਰ ਪਰਸੈਂਟ ਜਿਹੜੀਆਂ ਬੇਅਦਬੀਆਂ ਗ੍ਰੰਥ ਗੁਰਦੁਆਰਿਆਂ ਦੇ ਗ੍ਰੰਥੀ ਸਿੰਘਾਂ ਨੇ ਕਰਾਈਆਂ, ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਬੀਰ ਸਿੰਘ ਬਾਦਲ ਨੂੰ ਨਾ ਸ਼ਰਮ ਹੈਗੀ ਹੈ, ਨਾ ਉਹਨੂੰ ਕੋਈ ਬੋਲਣ ਦਾ ਪਤਾ ਕੀ ਬੋਲੀ ਜਾ ਰਿਹਾ ਹੈ। ਇਹ ਜੇ ਉਹਨੇ ਬਿਆਨ ਦਿੱਤਾ ਕਿ ਗ੍ਰੰਥੀਆਂ ਨੇ ਕਰਵਾਈਆਂ, ਇਹ ਬਿਲਕੁਲ ਉਸੇ ਪੈਟਰਨ ਤੇ ਚੱਲ ਰਿਹਾ ਜਿਹੜਾ ਇਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਹਿਲਾਂ ਬੇਅਦਬੀਆਂ ਸ- ਜਿਨ੍ਹਾਂ ਨੇ ਕੀਤੀਆਂ ਸੀਗੇ, ਉਹਨਾਂ ਦੋਸ਼ੀਆਂ ਨੂੰ ਬਚਾ ਕੇ ਮ, ਸਿੱਖਾਂ ਨੂੰ ਨਿਸ਼ਾਨਾ ਬਣਾ ਰਹੇ ਸੀਗੇ। ਉਸੇ ਤਰ੍ਹਾਂ ਹੁਣ ਉਹ ਨਿਸ਼ਾਨਾ ਬਣਾਉਣ ਦਾ ਯਤਨ ਕਰ ਰਹੇ ਨੇ। ਬੇਅਦਬੀਆਂ ਦੀ ਜਿਹੜੀ ਜੜ ਹੈ, ਕਾਨੂੰਨ ਦੇ ਵਿੱਚ ਹੀ ਪਈ ਹੈ। ਦੋ ਸੌ ਪਚਾਨਵੇਂ ਇਹ ਧਾਰਾ ਲੱਗਦੀ ਹੈ ਦੋਸ਼ੀ ਦੇ ਉੱਪਰ, ਜਿਹਦੇ ਵਿੱਚ ਵੱਧ ਤੋਂ ਵੱਧ ਤਿੰਨ ਸਾਲ ਦੀ ਸਜ਼ਾ ਹੋ ਸਕਦੀ ਹੈ, ਜਿਹੜੀ ਕਿ ਮੇਰੇ ਧਿਆਨ ਵਿੱਚ ਨਹੀਂ ਅਜੇ ਤੱਕ ਹੋਈ ਹੋਵੇ, ਜਦੋਂ ਕਿ ਦੋ ਸੌ ਪਚਾਨਵੇਂ ਦੇ ਵਿੱਚ ਸੋਧ ਹੋਣੀ ਚਾਹੀਦੀ ਹੈ। ਅ, ਉਹਨੂੰ ਜਿਹੜਾ ਦੋਸ਼ੀ ਹੈ, ਉਹਨੂੰ ਘੱਟੋ ਘੱਟ ਫਾਂਸੀ ਜਾਂ ਉਮਰ ਕੈਦ ਤਾਂ ਹੋਣੀ ਚਾਹੀਦੀ ਹੈ। ਤਾਂ ਇਹ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਬਿਲਕੁਲ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।